ਸਤਿ ਸ਼੍ਰੀ ਅਕਾਲ ਜੀ। ਅਸੀਂ ਸ੍ਰੀ ਭੈਣੀ ਸਾਹਿਬ ਦਰਬਾਰ ਤੋਂ ਆਏ ਹਾਂ। ਅੱਜ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈਗਾ। ਅੱਜ ਦਾ ਦਿਨ ਸਾਡੇ ਸਿੱਖਾਂ ਲਈ ਬਹੁਤ ਵੱਡਾ ਦਿਨ ਹੈ, ਜਿਸ 'ਚ ਸਾਡੇ ਪਹਿਲੇ ਪਾਤਸ਼ਾਹ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। ਅੱਜ ਅਸੀਂ ਅਨੰਦਪੁਰ ਸਾਹਿਬ ਮੱਥਾ ਟੇਕਣ ਆਏ ਹਾਂ, ਸ੍ਰੀ ਭੈਣੀ ਸਾਹਿਬ ਦੀ ਸੰਗਤ ਆਈ ਹੈ। ਅੱਜ ਅਸੀਂ ਦੋ ਹੈਗੇ ਹਾਂ ਔਰ ਦੋ ਹੋਰ ਬਾਹਰ ਹੈਗੇ ਨੇ ਇਸ ਟਾਈਮ। ਬਹੁਤ ਇੱਕ ਵੱਖਰਾ ਹੀ ਇੱਥੇ ਹੈ, ਇੱਕ ਵੱਖਰਾ ਹੀ ਇੱਕ ਇੱਥੇ ਅਨੁਭਵ ਹੁੰਦਾ ਜਦੋਂ ਇੱਥੇ ਆਈਦਾ। ਬਾਕੀ ਦਰਬਾਰ ਸਾਹਿਬ, ਸ੍ਰੀ ਭੈਣੀ ਸਾਹਿਬ, ਅਨੰਦਪੁਰ ਸਾਹਿਬ, ਹਰਿਮੰਦਰ ਸਾਹਿਬ, ਕਈ ਇਸ ਤਰ੍ਹਾਂ ਦੇ ਸਥਾਨ ਨੇ ਜਿੱਥੇ ਆ ਕੇ ਸਕੂਨ ਮਿਲਦਾ। ਇੱਕ ਉਹਨਾਂ ਵਿੱਚੋਂ ਇੱਕ ਇਹ ਸਥਾਨ ਹੈ ਤਖਤ ਸਾਹਿਬ, ਸ੍ਰੀ ਪਟਨਾ ਸਾਹਿਬ ਹੋ ਗਿਆ, ਹੋਰ ਵੀ ਕਈ ਸਥਾਨ ਸਾਡੇ ਸ੍ਰੀ ਭੈਣੀ ਸਾਹਿਬ ਵਾਂਗ ਹੋਰ ਵੀ ਕਈ ਹੈਗੇ ਨੇ। ਬਹੁਤ ਵਧੀਆ ਸਿੱਖਾਂ ਲਈ ਇੱਥੇ ਆਉਣਾ ਕਿ ਮਤਲਬ ਸਾਡੇ ਜਿੱਥੇ ਜੰਗ ਸ਼ੁਰੂ ਹੋਈ ਹੈ ਨਾ, ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ। ਇੱਕ ਬਾਕੀ ਇੱਥੇ ਹੋਰ ਕੀ ਕਹਿਣਾ, ਬਸ ਇੰਨਾ ਹੀ ਕਹਿਣਾ ਕਿ ਆਓ ਤੇ ਦਰਸ਼ਨ ਕਰੋ।